ਕੋਠੇ ਕੋਠੇ ਆਵਾਂਗਾ, ਨਾਲੇ ਤੇਰਾ ਛੱਲਾ ਮੋੜਾਂਗਾ, ਨਾਲੇ ਉਂਗਲ ਚਰਾਵਾਂਗਾ। ਸਰੋਂ ਨਿੱਕੀ ਨਿੱਕੀ ਫੁੱਟ ਪੀਏ, ਲੋਕਾਂ ਦੀ ਤੇ ਮਾਇਆ ਮੁੱਕਦੀ, ਸਾਡੀ ਜੂੰਦਿਆਂ ਮੁੱਕ ਗਈ ਏ। ਸੱਪ ਚੜਿਆ ਈ ਕੇਲੇ ਤੇ, ਨੀ ਰਾਏ ਰਾਏ ਜਾਣ ਵਾਲੀਏ, ਤੈਨੂੰ ਟੱਕਰਾਂਗੇ ਮੇਲੇ ਤੇ। ਦੋ ਮਿਰਚਾਂ ਨੇ ਚਾਰ ਦੀਆਂ, ਨਾਲੇ ਸੇਲੀ ਪੱਠੇ ਵੱਢਦੀ, ਨਾਲੇ ਡੀਕਾਂ ਨੇ ਯਾਰ ਦੀਆਂ। ਦੋ ਕੁੱਪੀਆਂ ਨੇ ਤੇਲ ਦੀਆਂ, ਸੱਜਣਾ ਨੂੰ ਕਿਵੇਂ ਮਿਲੀਏ, ਕੰਧਾਂ ਉੱਚੀਆਂ ਨੇ ਜੇਲ੍ਹ ਦੀਆਂ। ਸੜਕਾਂ ਤੇ ਰੋੜੀਏ, ਨਾਲੇ ਸਾਤੋਂ ਛੱਲਾ ਖੋਲਿਆ, ਨਾਲੇ ਉਂਗਲ ਮਰੋੜੀਏ। ਇੱਕ ਭਗਤ ਮਦੀਨੇ ਦੀ, ਮਾਂ ਬਿਨਾ ਮਰੇ ਰੱਬਾ, ਹੱਡੀ ਟੁੱਟਦੀ ਏ ਸੀਨੇ ਦੀ।